ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਸਵੇਰੇ ਵੀ ਅਨਾਉਂਸ ਕੀਤਾ ਸੀ ਵੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਹੈ ਵੀ ਜਿਹੜੇ ਸ਼ਹਿਰ, ਕਾਉਂਟੀਜ਼ ਤੇ ਸਟੇਟਸ ਹੈਗੀਆਂ ਆ, ਉਹ homeless ਲੋਕਾਂ ਨੂੰ ਚੱਕ ਸਕਦੀਆਂ ਜੋ ਸਟਰੀਟਸ ਦੇ ਉੱਤੇ ਹੈਗੇ ਆ। ਉਹਨਾਂ ਨੂੰ ਵੱਖ-ਵੱਖ homeless ਸ਼ੈਲਟਰ 'ਚ ਰੱਖਿਆ ਜਾ ਸਕਦਾ ਹੈ ਤੇ ਜਿਹੜੇ ਬਿਮਾਰ ਹੈਗੇ ਉਹਨਾਂ ਦੀ ਟਰੀਟਮੈਂਟ ਕੀਤੀ ਜਾਣੀ ਚਾਹੀਦੀ ਹੈਗੀ ਆ। ਸੋ ਹੁਣ California ਵਾਲੇ ਇਸ ਐਗਜ਼ੀਕਿਊਟਿਵ ਆਰਡਰ ਤੋਂ ਬਾਅਦ ਕੀ ਕਰਨਗੇ? ਕਿਉਂਕਿ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ California ਦੇ ਵਿੱਚ ਇਸ ਟਾਈਮ ਹੋਮਲੈਸਨੈਸ ਦੀ ਬਣੀ ਹੋਈ ਹੈਗੀ ਆ। ਟਰੰਪ ਤੇ ਗੈਵਿਨ ਨਿਊਸਮ ਹੋਣੀ ਇੱਕ ਦੂਜੇ ਨੂੰ ਅੱਖਾਂ ਪੂਰੀਆਂ ਦਿਖਾਲਦੇ ਰਹਿੰਦੇ ਆ, ਪਿਛਲੇ ਸਮੇਂ ਦੇ ਵਿੱਚ ਦੇਖਿਆ ਹੈਗਾ। ਸੋ ਇਸ ਇਸ਼ੂ ਦੇ ਉੱਤੇ ਕਈ ਵਾਰੀ ਬਹਾਨਾ ਬਣਾ ਦਿੰਦੇ ਸੀ ਵੀ ਨਹੀਂ ਜੀ, ਲੋਕਲ ਲਾਜ਼ ਆ, ਸਟੇਟ ਲਾਜ਼ ਆ, ਉਹ ਉਹਨਾਂ ਨੇ ਜੋ ਬਣਾਈ ਆ, ਉਹਨਾਂ ਨੂੰ ਤੁਸੀਂ ਚੱਕ ਨਹੀਂ ਸਕਦੇ। ਤੇ ਹੁਣ ਜਦੋਂ ਇਹ ਆਰਡਰ ਜਿਹੜਾ ਆ, ਐਗਜ਼ੀਕਿਊਟਿਵ ਆਰਡਰ ਜਾਰੀ ਕਰ ਦਿੱਤਾ ਗਿਆ ਆ, ਸੋ ਲੋਕਲ ਸਿਟੀਜ਼ ਨੂੰ ਤੇ ਕਾਉਂਟੀਜ਼ ਨੂੰ ਇਹ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ, ਨਾ ਹੀ ਜਿਹੜੀ ਸਟੇਟ ਆ ਉਹਨਾਂ ਨੂੰ ਇਹ ਪ੍ਰੋਬਲਮ ਹੋਣੀ ਚਾਹੀਦੀ ਹੈਗੀ ਆ। ਪਿਛਲੇ ਸਾਲ ਯੂਐਸ ਦੀ ਸੁਪਰੀਮ ਕੋਰਟ ਨੇ ਜੋ ਲੋਕ ਸੜਕਾਂ ਤੇ ਰਹਿੰਦੇ ਆ, ਉਹਨਾਂ ਦੇ ਬਾਬਤ ਵੀ ਜਿਹੜੀ ਕਹਿੰਦੇ ਵੀ ਜਿਹੜੀ ਪ੍ਰੋਟੈਕਸ਼ਨ ਸੀ ਉਸ ਨੂੰ ਰਿਮੂਵ ਕਰ ਦਿੱਤਾ ਸੀ ਵੀ ਤੁਹਾਡੀ ਕੋਈ ਪ੍ਰੋਟੈਕਸ਼ਨ ਨਹੀਂ ਹੈਗੀ ਜੇ ਤੁਸੀਂ ਸੜਕ ਦੇ ਉੱਤੇ ਰਹਿੰਦੇ ਆ, ਵੀ ਉਹ ਪਲੇਸ ਨਹੀਂ ਹੈਗੀ ਸੌਣ ਲਈ ਜਾਂ ਰਹਿਣ ਦੇ ਲਈ। ਨਿਊਸਮ ਉਹਨਾਂ ਨੇ ਆਪਣੇ ਸ਼ਹਿਰ ਜੋ ਸਿਟੀਜ਼ ਆ ਉਹਨਾਂ ਨੂੰ ਪ੍ਰੈਸ਼ਰਾਈਜ਼ ਜ਼ਰੂਰ ਕੀਤਾ ਸੀ ਵੀ ਹੋਮਲੈਸਨੈਸ ਇੰਕੈਂਪਮੈਂਟਸ ਦੇ ਉੱਤੇ ਕ੍ਰੈਂਪ ਡਾਊਨ ਕਰੋ। ਇਹ ਟਰੰਪ ਦੇ ਆਰਡਰ ਤੋਂ ਪਹਿਲਾਂ ਦਾ ਆ। ਹੁਣ ਹਰ ਸ਼ਹਿਰ ਨੂੰ ਜਿਹੜਾ ਰਿਕੁਐਸਟ ਕੀਤਾ ਵੀ ਜਿਹੜੇ ਇਲੀਗਲ ਕੈਂਪ ਲੱਗੇ ਹੋਏ ਆ ਪਬਲਿਕ ਪ੍ਰਾਪਰਟੀ ਤੇ, ਉਹਨਾਂ ਨੂੰ ਰਿਮੂਵ ਕੀਤਾ ਜਾਵੇ। ਬਹੁਤ ਸਾਰੇ ਸ਼ਹਿਰ ਜਿਹੜੇ ਮੰਨ ਰਹੇ ਸੀ, ਬਹੁਤ ਨਹੀਂ, ਪਰ ਹੁਣ ਜਿਸ ਹਿਸਾਬ ਦੇ ਨਾਲ ਟਰੰਪ ਉਹਨਾਂ ਨੇ ਐਗਜ਼ੀਕਿਊਟਿਵ ਆਰਡਰ ਜਾਰੀ ਕੀਤਾ ਤੇ ਮੈਨੂੰ ਲੱਗਦਾ ਵੀ ਜਿਹੜਾ ਸਾਰਾ ਕ੍ਰੈਡਿਟ ਆ ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੁਣੀ ਲੈ ਜਾਣਗੇ।
ਜੀ।